ਅੱਜ ਵਾਪਰੀਆਂ ਚਾਰ ਵੱਡੀਆਂ ਘਟਨਾਵਾਂ ਤੇ ਗੱਲ ਕਰਦੇ ਹਾਂ। ਪਹਿਲੀ ਘਟਨਾ, ਇੱਕ ਹੋਰ ਕਬੱਡੀ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ। ਦੂਸਰੀ ਘਟਨਾ, ਗੂਗਲ ਮੈਪ ਕਾਰਨ ਕਈ ਲੋਕਾਂ ਦੀ ਜਾਨ ਚਲੀ ਗਈ ਤੇ ਤੀਸਰੀ ਘਟਨਾ, ਕੈਨੇਡਾ ਦੇ ਵਿੱਚ ਇੱਕ ਹੋਰ ਪੰਜਾਬੀ ਦੀ ਮੌਤ ਹੋ ਗਈ ਆ ਤੇ ਚੌਥੀ ਘਟਨਾ, ਪਤੰਗ ਲੈਣ ਜਾ ਰਹੇ ਬੱਚੇ ਦੇ ਨਾਲ ਵੱਡਾ ਹਾਦਸਾ ਵਾਪਰਿਆ ਏ। ਹੁਣ ਗੱਲ ਕਰਦੇ ਹਾਂ ਵਿਸਥਾਰ ਦੇ ਨਾਲ। ਪਹਿਲੀ ਘਟਨਾ ਕਿ ਖਰੜ ਮੋਹਾਲੀ ਦੇ ਅੰਦਰ ਇੱਕ ਹੋਰ ਪੰਜਾਬੀ ਕਬੱਡੀ ਖਿਡਾਰੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਹ ਨੌਜਵਾਨ ਬਠਿੰਡਾ ਦੇ ਰਾਮਪੁਰਾ ਦਾ ਰਹਿਣ ਵਾਲਾ ਸੀ, ਪਰ ਪਿਛਲੇ ਕੁਝ ਟਾਈਮ ਤੋਂ ਇਹ ਮੋਹਾਲੀ ਦੇ ਖਰੜ ਵਿੱਚ ਰਹਿ ਰਿਹਾ ਸੀ। ਉੱਥੇ ਰਹਿ ਕੇ ਜਿਮ ਦੀ ਟ੍ਰੇਨਿੰਗ ਦਿੰਦਾ ਸੀ। ਜਿਮ ਟ੍ਰੇਨਰ ਵਜੋਂ ਇਹ ਮੁੰਡਾ ਕੰਮ ਕਰ ਰਿਹਾ ਸੀ। ਤਾਂ ਅਚਾਨਕ ਇਸ ਮੁੰਡੇ ਦੇ ਉੱਪਰ ਹਮਲਾਵਰਾਂ ਨੇ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦੇ ਉੱਪਰ ਚਾਰ ਗੋਲੀਆਂ ਚਲਾਈਆਂ ਗਈਆਂ ਤੇ ਫਿਰ ਵੀ ਜਿਹੜੇ ਉਹ ਹਮਲਾਵਰ ਸੀ, ਉਹਨਾਂ ਦਾ ਮਨ ਨਹੀਂ ਭਰਿਆ। ਉਹਨਾਂ ਨੇ ਮੁੰਡੇ ਦੇ ਉੱਪਰ ਤਲਵਾਰਾਂ ਦੇ ਨਾਲ ਵੀ ਹਮਲਾ ਕੀਤਾ। ਕਈ ਤਲਵਾਰਾਂ ਦੇ ਵਾਰ ਉਹਦੇ ਸਿਰ ਦੇ ਵਿੱਚ ਕੀਤੇ ਗਏ, ਜਿਹਦੇ ਕਰਕੇ ਇਸ ਨੌਜਵਾਨ ਦੀ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਨੌਜਵਾਨ ਨੇ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਨੇ ਇਹ ਜਿਹੜੇ ਨੌਜਵਾਨ ਸੀ, ਇੱਕ ਫੋਰਚੂਨਰ ਦੇ ਵਿੱਚ ਫਰਾਰ ਹੋਏ ਸੀ, ਤਾਂ ਜਿਹੜੀ ਉਹ ਫੋਰਚੂਨਰ ਸੀ ਉਹ ਤਾਂ ਪੁਲਿਸ ਨੇ ਰਿਕਵਰ ਕਰ ਲਈ ਆ, ਲੱਭ ਲਈ ਆ, ਪਰ ਜਿਹੜੇ ਇਹ ਮੁੰਡੇ ਹਲੇ ਤੱਕ ਫਰਾਰ ਨੇ। ਤਾਂ ਘਰਦਿਆਂ ਦਾ ਕਹਿਣਾ ਹੈ ਕਿ ਸਾਰੀ ਜਿਹੜੀ ਇਹ ਘਟਨਾ ਸੀ ਉਹ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ ਆ, ਤਾਂ ਪੁਲਿਸ ਹਲੇ ਤੱਕ ਕੋਈ ਕਾਰਵਾਈ ਕਿਉਂ ਨਹੀਂ ਕਰ ਰਹੀ? ਇਹ ਸਾਰਾ ਮਾਮਲਾ ਘਰਦਿਆਂ ਦਾ ਕਹਿਣਾ ਹੈ। ਤਾਂ ਅੱਗੋਂ ਪੁਲਿਸ ਦਾ ਇਹ ਕਹਿਣਾ ਹੈ ਕਿ ਜਿਹੜੇ ਉਹ ਮੁੰਡੇ ਨੇ ਉਹ ਕਿੱਥੋਂ ਕਿੱਥੋਂ ਦੇ ਨੇ, ਉਹ ਸਾਨੂੰ ਪਤਾ ਲੱਗ ਚੁੱਕਾ ਹੈ। ਉਹ ਮੁੰਡੇ ਜਲੰਧਰ ਤੇ ਫਗਵਾੜੇ ਏਰੀਏ ਦੇ ਦੱਸੇ ਜਾ ਰਹੇ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ FIR ਇਸ ਮਾਮਲੇ ਦੇ ਵਿੱਚ ਦਰਜ ਕਰ ਲਈ ਗਈ ਹੈ ਤੇ ਜਲਦ ਤੋਂ ਜਲਦ ਜਿਹੜੇ ਉਹ ਮੁੰਡੇ ਆ ਉਹਨਾਂ ਨੂੰ ਵੀ ਲੱਭ ਲਿਆ ਜਾਵੇਗਾ। ਇਸ ਮੁੰਡੇ ਦਾ ਨਾਂ ਗੁਰਪ੍ਰੀਤ ਦੱਸਿਆ ਜਾ ਰਿਹਾ। ਇਸ ਮੁੰਡੇ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਆ ਕਿ ਆਖਰ ਇਸ ਮੁੰਡੇ ਨੂੰ ਕਤਲ ਕਿਉਂ ਕੀਤਾ ਗਿਆ, ਕੀ ਕਾਰਨ ਰਹੇ। ਬੇਹੱਦ ਮੰਦਭਾਗੀ ਘਟਨਾ। ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਦੋਂ ਬਾਅਦ ਚੋਂ ਇਹ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਊਗਾ। ਜਿਹੜੀ ਦੂਸਰੀ ਵੱਡੀ ਘਟਨਾ ਉਹ ਇਹ ਕਿ ਕੱਲ ਇੱਕ ਖਬਰ ਪੂਰੇ ਮੀਡੀਆ ਦੇ ਵਿੱਚ ਛਾਈ ਰਹੀ ਕਿ ਇੱਕ ਗੱਡੀ ਜਿਹੜੀ ਨਹਿਰ ਦੇ ਵਿੱਚ ਡਿੱਗ ਪਈ ਆ, ਜਿਹਦੇ ਵਿੱਚ 12 ਤੋਂ 14 ਲੋਕ ਸਵਾਰ ਸੀ ਤੇ ਉਹਦੇ ਵਿੱਚੋਂ ਇੱਕ ਬੱਚਾ ਬਚਿਆ ਸੀ, ਜਿਹਨੇ ਪੂਰੀ ਘਟਨਾ ਬਾਰੇ ਮੀਡੀਆ ਦੇ ਵਿੱਚ ਦੱਸਿਆ ਸੀਗਾ ਕਿ ਕਿਵੇਂ ਉਹ ਘਟਨਾ ਵਾਪਰੀ। ਉਹਦਾ ਕਹਿਣਾ ਸੀਗਾ ਕਿ ਜਦੋਂ ਅਸੀਂ ਵਿਆਹ ਤੋਂ, ਇੱਕ ਸਮਾਗਮ ਤੋਂ ਵਾਪਸ ਆ ਰਹੇ ਸੀ, ਤਾਂ ਜਿਹੜਾ ਡਰਾਈਵਰ ਸੀ ਉਹਨੂੰ ਪਤਾ ਨਹੀਂ ਲੱਗਾ ਸੀਗਾ ਕਿ ਇੱਥੇ ਸੜਕ ਆ ਕਿ ਨਹਿਰ ਆ, ਤਾਂ ਉਹ ਜਿਹੜੀ ਗੱਡੀ ਸੀ ਉਹ ਨਹਿਰ ਦੇ ਵਿੱਚ ਡਿੱਗ ਪਈ। ਪਰ ਉਹਦਾ ਕੀ ਕਾਰਨ ਰਿਹਾ ਕਿ ਡਰਾਈਵਰ ਨੇ ਗੂਗਲ ਮੈਪ ਲਗਾਇਆ ਹੋਇਆ ਸੀ ਤੇ ਗੂਗਲ ਮੈਪ ਦੇ ਉੱਪਰ ਜਿੱਥੇ ਨਹਿਰ ਆ ਉੱਥੇ ਸੜਕ ਦਿਖਾਈ ਦਿੰਦੀ ਆ, ਜਿਹਦੇ ਕਰਕੇ ਡਰਾਈਵਰ ਨੂੰ ਭੁਲੇਖਾ ਲੱਗ ਗਿਆ।
ਧੁੰਦ ਸੀ ਰਾਤ, ਮਤਲਬ ਉਸ ਦਿਨ ਕਾਫੀ ਜ਼ਿਆਦਾ ਧੁੰਦ ਸੀ। ਧੁੰਦ ਹੋਣ ਦੇ ਕਾਰਨ ਜਿਹੜਾ ਡਰਾਈਵਰ ਸੀ ਉਹਨੂੰ ਪਤਾ ਨਹੀਂ ਲੱਗਾ। ਵੈਸੇ ਵੀ ਗੂਗਲ ਮੈਪ ਕਰਕੇ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਤਾਂ ਇਹ ਫਤਿਹਪੁਰ ਦੇ ਨੇੜੇ ਸਰਦਾਰੇ ਵਾਲਾ ਪੁਲ ਦੱਸਿਆ ਜਾ ਰਿਹਾ, ਜਿੱਥੇ ਇਹ ਵੀ ਦੱਸਿਆ ਜਾ ਰਿਹਾ, ਉੱਥੋਂ ਦੇ ਲੋਕ ਇਹ ਦੱਸ ਰਹੇ ਨੇ ਕਿ ਜਿਹੜਾ ਇਹ ਪੁਲ ਆ, ਇਹਦੇ ਪਾਸੇ ਕੋਈ ਕੰਧਾਂ ਨਹੀਂ, ਕੁਝ ਨਹੀਂ, ਇਹ ਪੁਲ ਜਿਹੜਾ ਹੈਗਾ ਸ਼ਾਇਦ ਨਿਰਮਾਣ ਅਧੀਨ ਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਪੁਲ ਜਿਹੜਾ ਹੈਗਾ ਲਵਾਰਸ ਪਿਆ ਹੋਇਆ, ਜਿਹਦੇ ਕਰਕੇ ਇਹ ਮੰਦਭਾਗੀ ਘਟਨਾ ਵਾਪਰੀ ਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਪੁਲ ਦੇ ਆਸੇ-ਪਾਸੇ ਕੰਧਾਂ ਕਰਾਉਣੀਆਂ ਚਾਹੀਦੀਆਂ ਤਾਂ ਕਿ ਹੋਰ ਕੋਈ ਵੱਡੀ ਘਟਨਾ ਇਸ ਤਰ੍ਹਾਂ ਨਾ ਵਾਪਰੇ। ਤਾਂ ਇਹ ਬੇਹੱਦ ਮੰਦਭਾਗੀ ਘਟਨਾ, ਕਿਉਂਕਿ ਹਲੇ ਵੀ ਜਿਹੜੇ ਉਹ ਗੱਡੀ ਦੇ ਵਿੱਚ ਸਵਾਰ ਸੀ ਲੋਕ ਸੀਗੇ, ਉਹਨਾਂ ਦੀਆਂ ਲਾਸ਼ਾਂ ਦੀ ਤਲਾਸ਼ ਕੀਤੀ ਜਾ ਰਹੀ ਆ, ਜਿਹਦੇ ਵਿੱਚੋਂ ਇੱਕ 10 ਸਾਲ ਦੇ ਬੱਚੇ ਨੇ ਜਿਹੜਾ ਬਚ ਕੇ ਬਾਹਰ ਨਿਕਲਿਆ ਸੀਗਾ। ਸ਼ੀਸ਼ਾ ਟੁੱਟ ਜਾਣ ਕਾਰਨ ਤੇ ਗੱਡੀ ਦੀ ਤਾਕੀ ਖੁੱਲ੍ਹ ਜਾਣ ਕਾਰਨ ਉਹ ਬੱਚਾ ਜਿਹੜਾ ਹੌਲੀ ਹੌਲੀ ਆਪਣੀਆਂ ਕੋਸ਼ਿਸ਼ਾਂ ਦੇ ਨਾਲ ਬਾਹਰ ਆਇਆ ਸੀ। ਤਾਂ ਉਹਨੇ ਸਾਰੀ ਘਟਨਾ ਜਿਹੜੀ ਮੀਡੀਆ ਦੇ ਵਿੱਚ ਲੋਕਾਂ ਨੂੰ, ਪੁਲਿਸ ਨੂੰ ਦੱਸੀ ਸੀ। ਤਾਂ ਇਹ ਗੂਗਲ ਮੈਪ ਦੇ ਕਾਰਨ ਇਹ ਹਾਦਸਾ ਵਾਪਰਿਆ ਤੇ ਇਹ ਪਹਿਲਾ ਹਾਦਸਾ ਨਹੀਂ, ਹੁਣ ਤੱਕ ਕਿੰਨੇ ਹਾਦਸੇ ਵਾਪਰ ਚੁੱਕੇ ਨੇ। ਮੈਂ ਹਲੇ ਇੱਕ ਅੱਜ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਆ, ਤੁਹਾਨੂੰ ਵੀ ਜ਼ਰੂਰ ਦਿਖਾਵਾਂਗੀ, ਜਿਹਦੇ ਵਿੱਚ ਪਹਾੜੀ ਏਰੀਏ ਦੇ ਵਿੱਚ ਕੋਈ ਮੁੰਡੇ ਘੁੰਮਣ ਗਏ ਆ, ਉਹਨਾਂ ਨੇ ਵੀ ਗੂਗਲ ਮੈਪ ਲਗਾਇਆ ਸੀ। ਤਾਂ ਗੂਗਲ ਮੈਪ ਦੇ ਸਹਾਰੇ ਉਹ ਜਾ ਰਹੇ ਸੀ, ਤਾਂ ਉਹਨਾਂ ਨੂੰ ਗੂਗਲ ਮੈਪ ਕਾਰਨ ਇੰਨੇ ਗਲਤ ਰਸਤੇ ਤੇ ਉਹ ਕਹਿੰਦੇ ਅਸੀਂ ਪਹੁੰਚ ਗਏ। ਉਹ ਮੁੰਡੇ ਵੀਡੀਓ ਦੇ ਵਿੱਚ ਬੋਲ ਰਹੇ ਆ, ਉਹ ਕਹਿੰਦੇ ਅਸੀਂ ਗੂਗਲ ਮੈਪ ਦੇ ਰਾਹੀਂ ਇੰਨੇ ਗਲਤ ਰਸਤੇ ਤੇ ਪਹੁੰਚ ਗਏ ਕਿ ਅਸੀਂ ਗੱਡੀ ਹੌਲੀ ਕਰ ਲਈ, ਨਹੀਂ ਤਾਂ ਸਾਡੀ ਗੱਡੀ ਜਿਹੜੀ ਪਹਾੜੀ ਤੋਂ ਨੀਚੇ ਡਿੱਗਣੀ ਸੀ, ਕਿਉਂਕਿ ਜਿਹੜੇ ਰਾਹ ਤੇ ਉਸ ਮੈਪ ਨੇ ਸਾਨੂੰ ਪਾ ਦਿੱਤਾ ਸੀ, ਅਸਲ ਵਿੱਚ ਉੱਥੇ ਉਹ ਰਸਤਾ ਹੈ ਹੀ ਨਹੀਂ ਸੀ। ਉਹ ਤਾਂ ਇੱਕ ਕੱਚਾ ਜਿਹਾ ਰਾਹ ਸੀ, ਬਿਲਕੁਲ ਭੀੜਾ, ਜਿਹਦੇ ਵਿੱਚੋਂ ਗੱਡੀ ਲੰਘਦੀ ਵੀ ਨਹੀਂ ਸੀ। ਤਾਂ ਫਿਰ ਉਹਨਾਂ ਨੇ ਹੌਲੀ ਹੌਲੀ ਕਰਕੇ ਜਿਹੜੀ ਆਪਣੀ ਗੱਡੀ ਆ ਵਾਪਸ ਮੋੜੀ। ਸੋ ਲੋਕਾਂ ਨੂੰ ਕੇਅਰਫੁਲ ਰਹਿਣ ਦੀ ਲੋੜ ਆ, ਜਿਹੜੇ ਭੈਣਾਂ ਭਰਾ ਗੂਗਲ ਮੈਪ ਲਾ ਕੇ ਕਿਤੇ ਨਾ ਕਿਤੇ ਜਾਂਦੇ ਆ। ਅੱਜ ਕੱਲ੍ਹ ਸਾਡੇ ਸਾਰਿਆਂ ਦਾ ਹੀ ਰੂਟੀਨ ਆ, ਅਸੀਂ ਗੂਗਲ ਮੈਪ ਦੇ ਸਹਾਰੇ ਆਪਣੀ ਮੰਜ਼ਿਲ ਵੱਲ ਵਧਦੇ ਆ। ਤਾਂ ਇਹਨਾਂ ਚੀਜ਼ਾਂ ਦਾ ਵੀ ਖਿਆਲ ਰੱਖਣ ਦੀ ਲੋੜ ਆ। ਜਿਵੇਂ ਨਵੇਂ ਪੁਲ ਬਣ ਰਹੇ, ਨਵੇਂ ਰੋਡ ਬਣ ਰਹੇ ਆ, ਤਾਂ ਕਈ ਵਾਰ ਆਦਮੀ ਧੋਖਾ ਖਾ ਸਕਦਾ, ਸੋ ਕੇਅਰਫੁਲ ਰਹਿਣ ਦੀ ਲੋੜ ਆ। ਤਾਂ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ। ਜਿਹੜੀਆਂ ਕੋਈ ਨਵੀਆਂ ਅਪਡੇਟਸ ਕਰਨ ਵਾਲੀਆਂ ਹੁੰਦੀਆਂ ਨੇ ਗੂਗਲ ਮੈਪ ਦੇ ਉੱਪਰ, ਉਹ ਜਲਦੀ ਤੋਂ ਜਲਦੀ ਕਰਵਾਈਆਂ ਜਾਣ, ਤਾਂ ਕਿ ਜਿਹੜੇ ਲੋਕ ਨੇ ਉਹਨਾਂ ਨਾਲ ਵੱਡੇ ਹਾਦਸੇ ਨਾ ਵਾਪਰਨ ਤੇ ਜਿਹੜੇ ਪੁਲ ਜਾਂ ਸੜਕਾਂ ਜਿੱਥੋਂ ਰਸਤੇ ਬੰਦ ਕੀਤੇ ਗਏ ਨੇ, ਉਹਨਾਂ ਨੂੰ ਲਵਾਰਸ ਨਾ ਛੱਡਿਆ ਜਾਵੇ। ਉੱਥੇ ਲੋਕਾਂ ਨੂੰ ਸੁਚੇਤ ਕਰਨ ਦੇ ਵਾਸਤੇ ਬੈਰੀਕੇਡਿੰਗ ਵਗੈਰਾ ਕੀਤੀ ਜਾਵੇ, ਕੋਈ ਲਾਈਟਾਂ ਦਾ ਕਾਸੇ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਲੋਕਾਂ ਦੇ ਨਾਲ ਅਜਿਹੇ ਹਾਦਸੇ ਨਾ ਵਾਪਰਨ। ਜਿਵੇਂ ਇਹ ਮੰਦਭਾਗੀ ਘਟਨਾ ਕਿ 12 ਤੋਂ 14 ਲੋਕ ਜਿਹੜੇ ਉਹ ਲਾਪਤਾ ਹੋ ਗਏ ਨੇ, ਪਤਾ ਨਹੀਂ ਲੱਗ ਰਿਹਾ। ਕਈਆਂ ਦੀਆਂ ਲਾਸ਼ਾਂ ਮਿਲ ਚੁੱਕੀਆਂ ਨੇ ਤੇ ਕਈਆਂ ਦੀਆਂ ਹਲੇ ਲਾਸ਼ਾਂ ਮਿਲਣੀਆਂ ਬਾਕੀ ਨੇ। ਸੋ ਇਦਾਂ ਦੇ ਜਿਹੜੇ ਹਾਦਸੇ ਗੂਗਲ ਮੈਪ ਦੇ ਕਾਰਨ ਨਾ ਵਾਪਰਨ। ਤਾਂ ਅਗਲੀ ਬੇਹੱਦ ਮੰਦਭਾਗੀ ਘਟਨਾ ਕਿ ਇੱਕ ਪੰਜਾਬੀ ਨੌਜਵਾਨ ਦੀ ਕੈਨੇਡਾ ਦੀ ਧਰਤੀ ਤੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਆ। ਇਸ ਨੌਜਵਾਨ ਦਾ ਨਾਂ ਸੁਖਪ੍ਰੀਤ ਦੱਸਿਆ ਜਾ ਰਿਹਾ ਹੈ। ਸੁਖਪ੍ਰੀਤ 7 ਕੁ ਮਹੀਨੇ ਪਹਿਲਾਂ ਹੀ ਹਲੇ ਕੈਨੇਡਾ ਗਿਆ ਸੀਗਾ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹ ਸੁਖਪ੍ਰੀਤ ਆ, ਇਹ ਜੈਤੋ ਦੇ ਪਿੰਡ ਮੜਾਕ ਦਾ ਰਹਿਣ ਵਾਲਾ ਸੀ। ਤਾਂ ਬੜੇ ਚਾਵਾਂ ਦੇ ਨਾਲ ਇਹ 7 ਕੁ ਮਹੀਨੇ ਪਹਿਲਾਂ ਕੈਨੇਡਾ ਦੀ ਧਰਤੀ ਤੇ ਗਿਆ ਸੀ, ਪਰ ਬੇਹੱਦ ਮੰਦਭਾਗੀ ਘਟਨਾ ਉਹਦੇ ਨਾਲ ਵਾਪਰੀ ਕਿ ਉਹਨੂੰ ਦਿਲ ਦਾ ਦੌਰਾ ਪੈ ਗਿਆ, ਜਿਹਦੇ ਕਰਕੇ ਸੁਖਪ੍ਰੀਤ ਦੀ ਮੌਤ ਹੋ ਗਈ ਆ। ਸੁਖਪ੍ਰੀਤ ਦੇ ਮਾਪਿਆਂ ਦਾ ਇਸ ਟਾਈਮ ਰੋ ਰੋ ਕੇ ਬੁਰਾ ਹਾਲ ਆ। ਰੁਜ਼ਗਾਰ ਦੀ ਭਾਲ ਦੇ ਵਿੱਚ ਬੱਚੇ ਵਿਦੇਸ਼ ਦੀ ਧਰਤੀ ਤੇ ਜਾਂਦੇ ਨੇ ਤੇ ਉੱਥੇ ਜਾ ਕੇ ਕਈ ਵਾਰ ਉਹਨਾਂ ਨਾਲ ਮੰਦਭਾਗੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਜਿਵੇਂ ਇਹ ਸੁਖਪ੍ਰੀਤ ਦੇ ਨਾਲ ਵਾਪਰੀ ਆ। ਜਿਹੜੀ ਅਗਲੀ ਘਟਨਾ ਹੈ, ਉਹ ਇਹ ਕਿ ਇੱਕ ਛੋਟਾ ਬੱਚਾ, ਪਿਆਰਾ ਬੱਚਾ ਬਸੰਤ ਦੇ ਮੌਕੇ ਪਤੰਗ ਖਰੀਦਣ ਦੇ ਵਾਸਤੇ ਜਾ ਰਿਹਾ ਸੀ ਤੇ ਰਾਸਤੇ ਦੇ ਵਿੱਚ ਉਸ ਬੱਚੇ ਤੇ ਤੇ ਨਾਲ ਉਹਦੇ ਦੋ ਜਣੇ ਹੋਰ ਸੀ, ਉਹਨਾਂ ਉੱਪਰ ਗੰਨੇ ਦੀ ਭਰੀ ਜਿਹੜੀ ਟਰਾਲੀ ਆ ਉਹ ਪਲਟ ਜਾਂਦੀ ਆ, ਜਿਹਦੇ ਕਰਕੇ ਉਸ ਬੱਚੇ ਦੀ ਮੌਤ ਹੋ ਗਈ ਆ ਤੇ ਜਿਹੜੇ ਦੋ ਜਣੇ ਨਾਲ ਸੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਆ। ਬੇਹੱਦ ਮੰਦਭਾਗੀ ਘਟਨਾ। ਇਹ ਜਲੰਧਰ ਦੇ ਮਹਿਤਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਆ। ਤਾਂ ਬੇਹੱਦ ਮੰਦਭਾਗੀ ਘਟਨਾ ਕਿ ਬੱਚਾ ਆਪਣੇ ਵਾਸਤੇ ਅੱਜ ਬਸੰਤ ਹੋਣ ਕਰਕੇ ਪਤੰਗ ਖਰੀਦਣ ਗਿਆ ਸੀ, ਪਰ ਉਹਦੇ ਨਾਲ ਰਾਸਤੇ ਦੇ ਵਿੱਚ ਦਰਦਨਾਕ ਘਟਨਾ ਵਾਪਰੀ। ਗੰਨਿਆਂ ਦੀ ਭਰੀ ਟਰਾਲੀ ਉਹਨਾਂ ਦੇ ਉੱਪਰ ਪਲਟ ਜਾਂਦੀ ਆ, ਜਿਹਦੇ ਕਰਕੇ ਇਸ ਬੱਚੇ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ।